ਤੇ ਵਾਪਸ ਜਦੋਂ ਜਾ ਰਹੇ ਸੀ ਤੇ ਅਚਾਨਕ ਗੱਡੀ ਦੇ ਉੱਤੇ ਹਮਲਾ ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਦਾ ਟਾਇਰ ਵੀ ਇੱਕ ਬਰਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ। ਮੇਨ ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛੁਡਾ ਨੇ। 6 ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ, 6 ਸ਼ਾਟਸ, ਜਿਹਦੇ ਨਾਲ ਕਿ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ, ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ, ਉਹਦੇ ਵੀ ਗੋਲੀ ਲੱਗੀ। ਤਾਂ ਉਸ ਤੋਂ ਤਰੀਕੇ ਨਾਲ, ਕਿਉਂਕਿ ਉਹਨਾਂ ਦਾ ਇਹ ਬੜਾ ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਐਕਸਪਰਟ ਉਹ ਮੰਨਦੇ ਆ ਆਪ ਨੂੰ, ਹੈ ਤਾਂ ਇਹ ਕ੍ਰਿਮੀਨਲ ਨੇ ਸਾਰੇ। ਤੋ ਇਹਨੂੰ ਜਦੋਂ ਉਹਨਾਂ ਨੇ 6 ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ, 6 ਸ਼ਾਟਸ, ਜਿਹਦੇ ਨਾਲ ਕਿ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ, ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ, ਉਹਦੇ ਵੀ ਗੋਲੀ ਲੱਗੀ। ਤਾਂ ਉਸ ਤੋਂ ਬਾਅਦ ਜਿਹੜਾ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਰ ਕੀਤੇ, ਇਹਨਾਂ ਦੇ ਗਨਮੈਨ ਨੇ ਵੀ ਅਸੌਲਟ ਤੇ ਵਾਪਸ ਫਾਇਰ ਕੀਤੇ ਉਹਨਾਂ ਵੱਲ। ਉਹਨਾਂ ਨੇ ਦਬਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ। ਤਾਂ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਅਕਿਊਜ਼ਡ, ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਕਿਉਂਕਿ ਕੌਕ ਪਿਸਟਲ ਸੀਗਾ ਸਾਡੇ ਏਐਸਆਈ ਦਾ, ਉਹਨੂੰ ਇਹਨੇ ਹੱਥ ਉਹਦੀ ਗੁੱਟ ਨੂੰ ਪਾ ਲਿਆ ਤੇ ਖਿੱਚਾ ਤਾਣ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ। ਉਸ ਸਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਚੱਲ ਗਈਆਂ, ਕਿਉਂਕਿ ਕੌਕ ਪਿਸਟਲ ਸੀ, ਕੁਝ ਖਿੱਚ ਰਹੇ ਸੀਗੇ, ਤੇ ਉਹਦੇ ਚ ਵੀ ਇਹਦੇ ਜਿਹੜਾ ਇਹ ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ। ਤੇ ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ, ਸਾਡਾ ਮੁਲਾਜ਼ਮ ਤੇ ਦੋਨਾਂ ਨੂੰ ਅਸੀਂ ਮੈਡੀਕਲ ਕਾਲਜ ਇਮੀਡੀਏਟਲੀ ਸ਼ਿਫਟ ਕੀਤਾ। ਪੁਲਿਸ ਪਾਰਟੀਆਂ ਨੂੰ ਬੁਲਾਇਆ ਕੰਟਰੋਲ ਰੂਮ ਤੋਂ, ਕਿਉਂਕਿ ਗੱਡੀ ਇਮੋਬਾਈਲ ਹੋ ਗਈ, ਸਾਰਾ ਟਾਇਰ ਵਗੈਰਾ ਦਾ ਜਿਹੜਾ ਬਰਸਟ ਹੋ ਗਿਆ ਸੀ। ਉਸ ਤੋਂ ਬਾਅਦ ਕਾਫੀ ਜੇਰੇ ਇਲਾਜ ਉਹਦੀ ਡੈਥ ਹੋ ਗਈ ਹੈ, ਜੋ ਪਤਾ ਲੱਗਿਆ ਮੈਡੀਕਲ ਕਾਲਜ ਤੋਂ। ਤਕਰੀਬਨ 12 ਕੁ ਵਜੇ ਦਾ ਦਿਨ ਦੇ ਟਾਈਮ ਦਾ ਇਹ ਵਕੂਆ ਹੈ। ਐਸਐਚਓ ਸਦਰ ਤੇ ਉਹਦੀ ਪਾਰਟੀ ਇੱਥੇ ਲੈ ਕੇ ਆਏ ਸੀ ਇਹਨੂੰ ਪੁੱਛਗਿੱਛ ਵਾਸਤੇ। ਤੇ ਜੇ ਟੋਟਲ ਆਪਾਂ ਗੋਲੀਆਂ ਦੇਖੀਏ ਜਿਹੜੀਆਂ ਅਸੇਲੈਂਟਸ ਵੱਲੋਂ ਚਲਾਈਆਂ ਗਈਆਂ, ਜਿਨ੍ਹਾਂ ਤੇ ਅਟੈਕ ਕੀਤਾ, 6 ਉਹਨਾਂ ਦੇ ਰਾਉਂਡਸ ਨੇ, 10 ਪੁਲਿਸ ਵੱਲੋਂ ਫਾਇਰ ਹੋਏ ਅਲੱਗ-ਅਲੱਗ, ਔਰ ਗੱਡੀ ਦੇ ਉੱਤੇ ਕਾਫੀ ਜਗ੍ਹਾ ਜਿਹੜੀਆਂ ਗੋਲੀਆਂ ਲੱਗੀਆਂ, ਇਨਕਲੂਡਿੰਗ ਟਾਇਰ ਤੇ ਛੱਤ ਵਗੈਰਾ ਦੇ ਵਿੱਚ ਵੀ। ਤੇ ਇਹਦੇ 'ਚ ਜਿਹੜੀ ਅਸੀਂ ਸਪੈਸ਼ਲ ਟੀਮਸ ਬਣਾਤੀਆਂ, ਜਿਹੜੇ ਮੋਟਰਸਾਈਕਲ ਅਸੇਲੈਂਟਸ ਨੇ ਮੂੰਹ ਬੰਨੇ ਸੀ ਜਿਨ੍ਹਾਂ ਦੇ ਦੱਸਿਆ ਜਾਂਦਾ, ਜਿੰਨਾ ਦੇਖਿਆ, ਕਿਉਂਕਿ 12 ਕੁ ਵਜੇ ਦਾ ਟਾਈਮ ਸੀ, ਕਲੀਅਰ ਦਿਖ ਵੀ ਰਿਹਾ ਸੀਗਾ, ਤੇ ਭੱਜੇ ਉਹਨਾਂ ਦੇ ਮਗਰ ਵੀ ਅਸੀਂ ਸਾਰੇ ਆਪਣੀਆਂ ਡਿਟੈਕਟਿਵ ਸਟਾਫ ਤੇ ਸੀਆਈਏ ਦੀ ਟੀਮਾਂ ਲਾਈਆਂ।
ਸਰ, ਇਹ ਜਿਹੜੀ ਜਿਸ ਨੂੰ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਫਿਰ ਇੱਥੇ ਰੁਕੇ ਨਹੀਂ, ਇਹਨਾਂ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਫਾਇਰਿੰਗ ਦਾ
ਫਾਇਰਿੰਗ ਪੁਲਿਸ ਨੇ ਵਾਪਸ ਕਰਤੀ ਜਦੋਂ ਉਦੋਂ ਭੱਜੇ ਆ।
ਉਦੋਂ ਭੱਜੇ।
ਅੱਛਾ ਸਰ, ਇਹ ਜਿਹੜਾ ਸੁਖਰਾਜ ਹੈ, ਕੀ ਮੇਨ ਜਿਹੜਾ ਸੀਸੀਟੀਵੀ ਵਾਇਰਲ ਹੋ ਰਹੀ, ਜਿਹਨੇ ਗੋਲੀ ਮਾਰੀ ਹੈ, ਸਿਰਫ ਇਹ ਉਹੀ ਸੁਖਰਾਜ ਹੀ ਹੈ?
ਉਹੀ ਹੈ ਜੀ, ਉਹੀ ਹੈ ਬੰਦਾ, ਔਰ ਇਹਦੀ ਗੋਲੀ ਨਾਲ ਹੀ ਮਰਡਰ ਹੋਇਆ।
ਇਸ ਕੇਸ 'ਚ ਤਾਂ ਟੋਟਲ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਹੁਣ ਤੱਕ?
7 ਬੰਦੇ ਗ੍ਰਿਫਤਾਰ ਹੋਏ, ਦੋ ਜਿਹੜੇ ਮੇਨ ਅਸੇਲੈਂਟ ਮੌਕੇ ਤੇ ਆਏ ਸੀ। ਉਸ ਤੋਂ ਇਲਾਵਾ ਜਿਹੜੇ ਇਹਨਾਂ ਦੀ ਆਪਣੇ ਪੰਜ ਬੰਦੇ ਦੂਜੇ ਆ ਜਿਹਨੇ ਲੌਜਿਸਟਿਕ ਸਪੋਰਟ ਤੇ ਗਰਾਊਂਡ ਸਪੋਰਟ ਦਿੱਤੀ ਸੀ ਜਾਂ ਵੈਪਨ ਵਗੈਰਾ ਇੱਧਰ ਆਦਾਨ ਪ੍ਰਦਾਨ ਕਰਾਇਆ ਸੀ।
ਅੱਛਾ ਸਰ, ਕਿਹੜੀ ਗੈਂਗ ਦੇ ਨਾਲ ਜ਼ਿਆਦਾ ਤਾਲੁਕਾਤ ਰੱਖਦੇ ਨੇ?
ਇਹ ਪ੍ਰਭ ਦਾਸੂਵਾਲ ਦਾ ਹੀ ਮੇਨ ਗੈਂਗ ਹੈਗਾ ਜਿਹਨੇ ਸਾਰੀ ਜਿਹੜਾ ਮਰਡਰ ਕੀਤਾ ਸੀ।
ਸਰ, ਤੁਹਾਡਾ ਮੁਲਾਜ਼ਮ ਠੀਕ ਹੈ?
ਸਰ, ਜਿਹੜੇ ਮੋਟਰਸਾਈਕਲ ਸਵਾਰ ਸੀ,
ਉਹਦੇ ਵੀ ਗੋਲੀ ਲੱਗੀ ਹੈ ਜੀ?
ਉਹਦੇ ਲੱਗੀ ਹੈ ਜੀ, ਉਹ ਜੇਰੇ ਇਲਾਜ ਹੈਗਾ, ਉਹਦੇ ਗੋਲੀ ਲੱਗੀ ਹੈ ਜੀ।
ਜਿਹੜੇ ਮੋਟਰਸਾਈਕਲ ਸਵਾਰ ਸੀ ਸਰ, ਫਰਾਰ ਹੋ ਗਏ ਦੋਨੋਂ।
ਹਾਂਜੀ, ਉਹ ਤੇ ਅਸੀਂ ਲੱਗੇ ਹੋਏ ਹਾਂ, ਲੱਭ ਲਾਂਗੇ ਉਹਨਾਂ ਨੂੰ ਵੀ ਜਲਦੀ।
ਅੱਛਾ ਸਰ, ਵੈਸੇ ਜਿਹੜੀ ਗੋਲੀ ਚਲਾਈ ਗਈ ਹੈ, ਇਹਦੇ ਪਿੱਛੇ ਕਾਰਨ ਕੀ ਸੀ? ਕਿਉਂ ਗੋਲੀ ਮਾਰੀ ਗਈ ਜਾ ਕੇ?
ਕਤਲ ਸਰ ਕਿਉਂ ਕੀਤਾ ਗਿਆ?
ਰੰਜਿਸ਼ ਕੀ ਸੀ ਜੀ?
ਇਹਦੇ ਬਾਰੇ ਥੋੜ੍ਹਾ ਰੰਜਿਸ਼ ਕੀ ਸੀ ਇਹਨਾਂ ਦੀ?
ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ।
ਦੇਖੋ, ਇਹ ਗੱਲ ਤਾਂ ਇਹੀ ਚੱਲ ਰਹੀ ਹੈ ਕਿ ਬੇਸਿਕਲੀ ਇਹਦਾ ਪ੍ਰਭ ਨਾਲ ਪਰਸਨਲ ਐਨਿਮਿਟੀ ਸੀ ਔਰ ਫੋਨ ਦੇ ਉੱਤੇ ਬਹੁਤ ਵਾਰੀ ਇਹਨਾਂ ਦੀ ਬਹਿਸ ਬਸਈਆ ਵੀ ਹੋਇਆ ਤੇ ਇੱਕ ਦੂਜੇ ਨੂੰ ਇਹ ਕਾਊਂਟਰ ਕਰਦੇ ਸੀ।
ਜੀ। ਹੂੰ
ਇੱਕ ਏਰੀਏ ਦੀ ਤੁਸੀਂ ਸਮਝ ਲਓ ਵੀ ਡੋਮੀਨੇਸ਼ਨ ਦੀ ਗੱਲ ਸਮਝ ਲਓ, ਨੇੜੇ ਨੇੜੇ ਪਿੰਡ ਹੈ, ਉਹ ਵੀ ਇਹਨਾਂ ਦਾ ਇੱਕ ਈਗੋ ਕਲੈਸ਼ ਸੀਗਾ ਜੋ ਪੁੱਛ ਕੇ ਆਇਆ, ਕਿਉਂਕਿ ਇਹ ਬੰਦਿਆਂ ਨੂੰ ਪੂਰੀ ਗੱਲ ਦਾ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਇਹਨਾਂ ਨੂੰ ਗਾਈਡ ਕਰ ਰਿਹਾ ਹੈਂਡਲਰ, ਉਹ ਪੂਰੀ ਗੱਲ ਦੱਸਦਾ ਵੀ ਨਹੀਂ।
ਹੂੰ।
ਐਗਜ਼ੀਕਿਊਟ ਕਰਨ ਵਾਸਤੇ ਇਹਨਾਂ ਨੂੰ ਟਾਸਕ ਦਿੱਤਾ ਜਾਂਦਾ, ਉਹ ਕਰ ਲੈਂਦੇ ਨੇ। ਅਦਰਵਾਈਜ਼ ਜੋ ਫੈਮਿਲੀ ਤੋਂ ਤੇ ਵੈਸੇ ਪੁੱਛਗਿੱਛ ਗੱਲ ਆਈ ਹੈ, ਬੜੀ ਕਲੀਅਰ ਇਹੀ ਹੈ ਕਿ ਪਰਸਨਲ ਐਨਿਮਿਟੀ ਸੀ।